ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਦਾ ਚਾਕਲੇਟ ਰੂਮ ਸਟੋਰ ਤੇ। ਤਾਂ ਤੁਸੀਂ ਦੇਖ ਸਕਦੇ ਹੋ ਬੋਰਡ ਲੱਗਿਆ ਹੋਇਆ ਦਾ ਚਾਕਲੇਟ ਰੂਮ। ਇਹ ਜਿਹੜਾ ਸਟੋਰ ਹੈ ਜੀ, ਇੱਥੇ ਕੇਕ ਤਿਆਰ ਕੀਤੇ ਜਾਂਦੇ ਨੇ ਬਿਲਕੁਲ ਫਰੈਸ਼। ਕੇਕ ਦਾ ਜਿਹੜਾ ਮਟੀਰੀਅਲ ਹੈ, ਜਿਵੇਂ ਤੁਸੀਂ ਲਾ ਲਓ ਚਾਕਲੇਟ, ਕਰੀਮ, ਸਪੰਜ, ਸਾਰਾ ਮਟੀਰੀਅਲ ਇੱਥੇ ਆਪ ਤਿਆਰ ਕਰਦੇ ਨੇ, ਮਸ਼ੀਨਾਂ ਇਹਨਾਂ ਕੋਲ ਲੱਗੀਆਂ ਹੋਈਆਂ ਨੇ। ਹੁਣ ਆਪਾਂ ਗੱਲ ਕਰਾਂਗੇ ਪ੍ਰਾਈਸ ਦੀ, ਤਾਂ 250 ਤੋਂ ਪ੍ਰਾਈਸ ਸ਼ੁਰੂ ਹੋ ਜਾਂਦਾ, 250, 300, 350, 400। ਤਾਂ ਵੱਡੇ ਤੋਂ ਵੱਡਾ ਜਿੱਡਾ ਮਰਜ਼ੀ ਤੁਸੀਂ ਕੇਕ ਇੱਥੋਂ ਤਿਆਰ ਕਰਵਾ ਸਕਦੇ ਹੋ। ਵਿਆਹ ਸ਼ਾਦੀਆਂ ਵਾਸਤੇ, ਐਨੀਵਰਸਰੀ ਵਾਸਤੇ, ਬਰਥਡੇ ਪਾਰਟੀ ਵਾਸਤੇ, ਤੁਸੀਂ ਕਿਸੇ ਪ੍ਰੋਗਰਾਮ ਵਾਸਤੇ ਇੱਥੇ ਕੇਕ ਦਾ ਆਰਡਰ ਦੇ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਜੀ ਕੇਕ। ਆ ਤੁਹਾਨੂੰ ਪਹਿਲਾਂ ਕਲੋਜ਼ ਕਰਕੇ ਦਿਖਾ ਦਿੰਨੇ ਆ। ਆਹ ਹੈ ਜੀ ਚਾਕਲੇਟ ਕੇਕ। ਇਹ ਸਾਰੇ ਆਰਡਰ ਤੇ ਤਿਆਰ ਕੀਤੇ ਜਾਂਦੇ ਨੇ। ਤਾਂ ਬਾਕੀ ਕੇਕਾਂ ਦੀ ਗੱਲ ਕਰੀਏ ਤਾਂ ਸਾਰੇ ਅਲੱਗ-ਅਲੱਗ ਫਲੇਵਰ ਇੱਥੇ ਪਏ ਨੇ ਜੀ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਜੀ, ਉਹ ਹੈਗੀ ਹੈ ਸਫਾਈ ਦੀ। ਆ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਕਾਰੀਗਰ ਇੱਥੇ ਨੇ, ਸਾਰਿਆਂ ਦੇ ਗਲਵਜ਼ ਪਾਏ ਹੋਏ ਨੇ। ਤਾਂ ਗਲਵਜ਼ ਪਾ ਕੇ ਹੀ ਇਹ ਕੇਕ ਸਾਰੇ ਤਿਆਰ ਕਰਦੇ ਨੇ। ਤਾਂ ਦੋਸਤੋ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ। ਤੁਸੀਂ ਕਿਸੇ ਵੀ ਕੇਕ ਦਾ ਆਰਡਰ ਦੇਣਾ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ। ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਵੀ ਲੈ ਸਕਦੇ ਹੋ ਤੇ ਕੇਕ ਦਾ ਆਰਡਰ ਵੀ ਇਹਨਾਂ ਕੋਲੇ ਦੇ ਸਕਦੇ ਹੋ। ਤਾਂ ਆਜੋ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਸਾਰੀ ਲੋਕੇਸ਼ਨ ਇੱਥੋਂ ਤੱਕ ਦੀ ਪਹੁੰਚਣ ਦੀ। ਆਓ ਚੱਲੀਏ।
ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਇਹ ਆ ਗਿਆ ਜੀ ਜਵਾਹਰਕੇ ਰੋਡ ਤੇ ਭਗਤ ਸਿੰਘ ਚੌਂਕ, ਤੇ ਭਗਤ ਸਿੰਘ ਚੌਂਕ ਦੇ ਬਿਲਕੁਲ ਸਾਹਮਣੇ, ਉਹ ਸਾਹਮਣੇ ਮੰਦਿਰ ਦਿਖਦਾ ਜੀ ਵੱਡਾ। ਮੰਦਿਰ ਦੇ ਸਾਹਮਣੇ ਨੰਗਲ ਕਲੋਨੀ ਵੱਲ ਨੂੰ ਆ ਸੜਕ ਮੁੜ ਗਈ। ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ। ਆ ਖੱਬੇ ਪਾਸੇ ਆ ਗਿਆ ਜੀ JR millennium school. ਆਪਾਂ ਮੁੜਨਾ ਕਿਸੇ ਪਾਸੇ ਨਹੀਂ, ਸਿੱਧਾ ਹੀ ਜਾਈ ਜਾਣਾ। ਸਕੂਲ ਦੀ ਬੈਕ ਸਾਈਡ ਤੇ ਮੁੜ ਜਾਂਗੇ। ਆ ਮੁੜ ਗਈ ਸੜਕ ਤੇ ਸੱਜੇ ਪਾਸੇ ਬਿਲਡਿੰਗ ਆ ਗਈ ਜੀ MILLENNIUM CITY। ਇਹ MILLENNIUM CITY ਦੇ ਵਿੱਚ ਤੁਸੀਂ ਜਾਣਾ ਹੈ। ਜਿੱਥੋਂ ਦੀ ਆਪਾਂ ਤੁਹਾਨੂੰ ਲੋਕੇਸ਼ਨ ਦੱਸੀ ਹੈ, ਉਹ ਇਸ MILLENNIUM CITY ਦੇ ਵਿੱਚ ਹੈ।